ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਕਰ ਰਹੇ ਹਾਂ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਔਰ ਹੁਕਮਨਾਮਾ ਸਾਹਿਬ ਦੀ ਭਾਵਨਾ ਕੀ ਸੀ, ਇਹ ਤੁਹਾਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਅਕਾਲ ਤਖਤ ਸਾਹਿਬ ਦੀ ਇਹ ਭਾਵਨਾ ਸੀ ਕਿ ਸ਼੍ਰੋਮਣੀ Akali Dal ਦੀ ਲੀਡਰਸ਼ਿਪ, ਮੌਜੂਦਾ ਲੀਡਰਸ਼ਿਪ ਪੰਥ ਔਰ ਪੰਜਾਬ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਹ ਲਫ਼ਜ਼ ਸੀਗੇ, ਜੇ ਸਾਰੀ ਪ੍ਰੈਸ ਜਾਣ ਸਮਝਦੀ ਹੋਵੇ। ਔਰ ਉਹਦੀ ਪੂਰਤੀ ਲਈ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਪੰਜਾਬ ਨੂੰ ਔਰ ਸ਼੍ਰੋਮਣੀ Akali Dal ਨੂੰ ਦੇਣੀ ਹੈ। ਉਹਦੀ ਭਰਤੀ ਇਹ ਕਮੇਟੀ ਸ਼ੁਰੂ ਕਰਕੇ ਇੱਕ ਨਵੀਂ ਲੀਡਰਸ਼ਿਪ, ਜੋ ਪ੍ਰਵਾਨਿਤ ਲੀਡਰਸ਼ਿਪ ਹੋਵੇ, ਉਹ ਅਸੀਂ ਦੇਣੀ ਸੀ। ਸੋ ਉਸ ਭਾਵਨਾ ਨਾਲ ਅਸੀਂ ਕੰਮ ਕਰ ਰਹੇ ਹਾਂ ਔਰ ਉਹ ਜਿਹੜੀ ਚੋਣ ਹੋਈ ਹੈ, ਉਹ ਪ੍ਰਵਾਨਿਤ ਲੀਡਰਸ਼ਿਪ ਦੀ ਚੋਣ ਨਹੀਂ ਹੈ, ਨਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਔਰ ਹੁਕਮਨਾਮਾ ਸਾਹਿਬ ਦੀ ਪੂਰਤੀ ਲਈ ਹੈ। ਸੋ ਉਹਦੇ 'ਚ ਸਵਾਰਥ ਔਰ ਨਿੱਜ ਭਾਰੂ ਹੈ। ਸਾਡਾ ਪੰਜਾਂ ਜਣਿਆਂ ਦਾ ਕੋਈ ਮਕਸਦ ਨਹੀਂ, ਕੋਈ ਮਨੋਰਥ ਨਹੀਂ। ਅਸੀਂ ਨਿਰੋਲ ਰੂਪ ਵਿੱਚ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਦੀ ਉਹ ਭਾਵਨਾ ਨੂੰ ਪੂਰਾ ਕਰਨਾ ਕਿ ਅਸੀਂ ਨਿਰੋਲ ਰੂਪ ਵਿੱਚ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਕੌਮ ਨੂੰ ਔਰ ਪੰਜਾਬ ਨੂੰ ਦੇਣੀ ਹੈ। ਸੋ ਇਹ ਇਸ ਭਾਵਨਾ ਨਾਲ ਅਸੀਂ ਕੰਮ ਕਰਨਾ। ਜੇ ਕੋਈ ਉਸ ਪਾਸਿਓਂ ਤਿਆਗ ਔਰ ਕੁਰਬਾਨੀ ਦਾ ਜਜ਼ਬਾ ਦਿਖਾਉਂਦੇ ਨੇ ਔਰ ਪੰਥ ਇਕੱਠਾ ਹੁੰਦਾ, ਉਹ ਉਹਨਾਂ ਤੇ ਹੈ। ਇਧਰੋਂ ਕਿਸੇ ਨੂੰ ਲਾਲਸਾ ਨਹੀਂ ਹੈ ਪ੍ਰਧਾਨ ਬਣਨ ਦੀ ਜਾਂ ਕਿਸੇ ਅਹੁਦੇ ਦੀ, ਉਹ ਉਹਨਾਂ ਤੇ ਹੈ। ਜੇ ਉਹ ਕੁਰਬਾਨੀ ਔਰ ਤਿਆਗ ਦੀ ਭਾਵਨਾ ਦਿਖਾ ਕੇ ਪਿੱਛੇ ਹਟਦੇ ਨੇ ਤਾਂ ਪੰਥ ਇਕੱਠਾ ਹੋ ਸਕਦਾ, ਕਿਉਂ ਨਹੀਂ ਹੋ ਸਕਦਾ? ਔਰ ਉਹ ਏਜੰਡਾ ਪੰਥ ਦਾ ਸੈੱਟ ਹੋਣਾ ਚਾਹੀਦਾ ਹੈ, ਪੰਥਕ ਭਾਵਨਾਵਾਂ ਦੀ ਕਦਰ ਹੋਣੀ ਚਾਹੀਦੀ ਹੈ ਔਰ ਲੋਕਾਂ ਨੂੰ ਲੱਗਣਾ ਚਾਹੀਦਾ ਕਿ ਸ਼੍ਰੋਮਣੀ Akali Dal ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰ ਰਿਹਾ, ਜੋ ਨਹੀਂ ਲੱਗ ਰਿਹਾ ਪਿਛਲੇ ਸਮੇਂ ਤੋਂ, ਜਿਸ ਕਰਕੇ ਕੌਮ 'ਚ ਨਿਰਾਸ਼ਤਾ ਹੋਈ ਹੈ, ਪੰਜਾਬੀਆਂ 'ਚ ਨਿਰਾਸ਼ਤਾ ਹੋਈ, ਇਹ ਭਾਵਨਾ ਸੀ।
ਪਰ ਉਹ ਧੜਾ ਨਾ ਤਾਂ ਚੁਣਾਵ ਕਮੇਟੀ ਜਿਹੜੀ ਤੁਸੀਂ ਬਣਾਈ ਉਹਨੂੰ ਮੰਨਿਆ, ਨਾ ਤੁਸੀਂ ਕਹਿ ਰਹੇ ਹੋ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨ ਰਿਹਾ। ਉਹ ਧੜਾ ਵੀ ਕਹਿ ਰਿਹਾ ਕਿ ਅਸੀਂ ਵੀ 18 ਤੋਂ 20 ਲੱਖ ਦੀ ਭਰਤੀ ਕਰ ਲਈ। ਤੁਹਾਡੀ ਭਰਤੀ ਕਮੇਟੀ ਨੂੰ ਇਹ ਕਹਿ ਰਹੇ ਨੇ ਕਿ ਜਿਨ੍ਹਾਂ ਦਾ ਚੇਅਰਮੈਨ ਹੀ ਹੈ ਨਹੀਂ, ਉਹ ਕਮੇਟੀ ਕਾਹਦੀ?
ਗੱਲ ਇਹ ਹੈ ਜੀ, ਪਹਿਲੀ ਗੱਲ ਤਾਂ ਤੁਸੀਂ ਇਹ ਕਹਿ ਰਹੇ ਹੋ, ਜਿਹੜੀ ਝੂੰਦਾਂ ਕਮੇਟੀ ਤੁਸੀਂ ਗੱਲ ਕਰਦੇ ਹੋ, ਉਹ ਚ ਕਲੀਅਰ ਕੱਟ ਲਫ਼ਜ਼ਾਂ 'ਚ ਅਸੀਂ ਕਿਹਾ ਕਿ ਸੰਗਤ ਔਰ ਸ਼੍ਰੋਮਣੀ Akali Dal ਦੇ ਜਿਹੜੇ ਵਰਕਰ ਨੇ, ਉਹ ਲੀਡਰਸ਼ਿਪ ਵਿੱਚ ਤਬਦੀਲੀ ਭਾਲਦੇ ਨੇ। ਉਹ ਵਰਕਰਾਂ ਦੀ ਭਾਵਨਾ ਸੀ, ਸੰਗਤ ਦੀ ਭਾਵਨਾ ਸੀ, ਵੋਟਰ ਦੀ ਭਾਵਨਾ ਸੀ, ਅਸੀਂ ਉਹ ਨਹੀਂ ਮੰਨੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਸਾਨੂੰ ਹੋਏ, ਅਸੀਂ ਉਹ ਨਹੀਂ ਮੰਨੇ। ਜਿਹੜੀ ਚੀਜ਼ ਸਾਨੂੰ ਵਾਰਾ ਖਾਂਦੀ ਸੀ, ਉਹ ਅਸੀਂ ਮੰਨ ਲਈ। ਜਿਹੜੀ ਸਾਨੂੰ ਪੋਲੀਟੀਕਲੀ ਵਾਰਾ ਨਹੀਂ ਸੀ ਖਾਂਦੀ, ਉਹਨੂੰ ਅਸੀਂ ਰਿਜੈਕਟ ਕਰਤਾ। ਫਿਰ ਅਸੀਂ ਫਿਰ ਵੀ ਅਸੀਂ ਕਹੀ ਜਾਈਏ ਅਸੀਂ ਪੰਥਕ ਹਾਂ, ਫਿਰ ਪੰਥ ਮੰਨ ਲੂਗਾ ਜੀ ਵੀ ਅਸੀਂ ਪੰਥਕ ਹਾਂ? ਉਹਨਾਂ ਲੋਕਾਂ ਦੀ ਗੱਲ ਕਰਦਾ ਮੈਂ। ਇਸ ਕਰਕੇ ਅਸੀਂ ਨਿਰੋਲ ਰੂਪ ਵਿੱਚ ਸਾਡਾ ਕੋਈ ਸਵਾਰਥ, ਅਸੀਂ ਤਾਂ ਸਭ ਘਰੇ ਬੈਠੇ ਸੀਗੇ, ਸਾਨੂੰ ਤਾਂ ਕਿਸੇ ਨੂੰ ਪਤਾ ਵੀ ਨਹੀਂ ਸੀ ਵੀ ਸਾਨੂੰ ਕਮੇਟੀ 'ਚ ਮੈਂਬਰ ਪਾਇਆ ਜਾ ਰਿਹਾ। ਪਰੰਤੂ ਕੀ ਆਦੇਸ਼ ਦੀ ਉਲੰਘਣਾ ਹੋ ਸਕਦੀ ਹੈ? ਮੈਂ ਤੁਹਾਨੂੰ ਸਵਾਲ ਕਰਦਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਆਦੇਸ਼ ਹੁੰਦਾ ਹੈ, ਫਸੀਲ ਤੋਂ ਖੜ੍ਹ ਕੇ ਅਨਾਉਂਸ ਹੁੰਦਾ ਹੈ, ਉਹਦੀ ਉਲੰਘਣਾ ਨਹੀਂ ਕੀਤੀ ਜਾ ਸਕਦੀ, ਉਹ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਉਹ ਮੰਨਣਾ ਹੀ ਹੁੰਦਾ। ਔਰ ਜੇ ਦੋ ਬੰਦਿਆਂ ਨੇ ਉਹਦੀ ਉਲੰਘਣਾ ਕੀਤੀ ਹੈ, ਉਹ ਦੋਸ਼ੀ ਨੇ ਕੌਮ ਦੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ।
ਕਿਆ ਆਪਣੇ ਰੂਪ ਦੇ ਵਿੱਚ ਫਿਰ ਜਿਹੜੀ ਮੌਜੂਦਾ ਲੀਡਰਸ਼ਿਪ ਆ Akali Dal ਦੀ, ਕੀ ਤੁਹਾਡੇ ਮੁਤਾਬਕ ਉਹ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋ ਚੁੱਕੀ ਹੈ?
ਦੇਖੋ, ਅਕਾਲ ਤਖਤ ਸਾਹਿਬ ਦੇ ਜੋ ਆਦੇਸ਼ ਨੇ, ਉਹਦੀ ਇਨਮਿਨ ਪਾਲਣਾ ਉਹਨਾਂ ਨੇ ਨਹੀਂ ਕੀਤੀ। ਇਹਦੇ 'ਚ ਕੋਈ ਦੋ ਰਾਏ ਨਹੀਂ, ਇਹ ਕੌਮ ਵੀ ਜਾਣਦੀ ਹੈ, ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ।
ਫਿਰ ਜਥੇਦਾਰ ਸਾਹਿਬ ਨੇ sukhbir singh badal ਨੂੰ ਪ੍ਰਧਾਨ ਬਣਦਿਆਂ ਸੁਭਾਅ ਕਿਉਂ ਦਿੱਤਾ ਤੇ ਉਹਨਾਂ ਨੂੰ ਬਣਦਾ ਮਾਨ ਸਨਮਾਨ ਕਿਉਂ ਦਿੱਤਾ?
ਇਹ ਸਵਾਲ ਤੁਸੀਂ ਜਥੇਦਾਰ ਜੀ ਨੂੰ ਪੁੱਛਿਓ।
ਇਹ ਵੀ ਕਹਿੰਦੇ ਨੇ ਲੋਕਾਂ ਨੂੰ, ਨੌਜਵਾਨਾਂ ਨੂੰ ਕਿ sukhbir singh badal ਵਰਗਾ ਬਣੋ।
ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਿੱਖ ਕੌਮ ਦੇ ਬਹੁਤ ਰੋਲ ਮਾਡਲ ਨੇ ਨੌਜਵਾਨ, ਬੜੀਆਂ ਕੁਰਬਾਨੀਆਂ ਔਰ ਸ਼ਹਾਦਤਾਂ ਸਿੱਖਾਂ ਨੇ ਦਿੱਤੀਆਂ ਨੇ। ਇਹ ਜਿਹੜਾ ਸਵਾਲ ਹੈ, ਤੁਸੀਂ ਜਥੇਦਾਰ ਜੀ ਦਾ, ਜਥੇਦਾਰ ਜੀ ਤੋਂ ਜਵਾਬ ਲਿਓ।
ਸਾਹਿਬ, ਇੱਥੇ ਲਗਾਤਾਰ ਇੱਥੇ ਹੁਕਮਨਾਮਿਆਂ ਦੀ ਗੱਲ ਹੋ ਰਹੀ ਆ। ਉਹਨਾਂ ਹੁਕਮਨਾਮੇ ਜਿਹੜੀ ਗੱਲ ਤੁਸੀਂ ਦੁਹਰਾਈ ਕਿ ਉਦੋਂ ਲੀਡਰਸ਼ਿਪ ਨੂੰ ਖੜਾ ਕੇ ਜਥੇਦਾਰ ਸਾਹਿਬ ਨੇ ਕਿਹਾ ਕਿ ਤੁਸੀਂ ਕੌਮ 'ਚ, ਪੰਥ 'ਚ ਆਧਾਰ ਗਵਾ ਚੁੱਕੇ ਹੋ। ਉਹ ਆਧਾਰ ਗਵਾਉਣ ਵਾਲੇ ਚੋਂ ਕੁਝ ਲੀਡਰ ਤੁਹਾਡੇ ਨਾਲ ਵੀ ਦੇਖੇ ਜਾ ਰਹੇ ਨੇ, ਉਹ ਸਟੇਜਾਂ ਤੇ ਵੀ ਆ ਜਾਂਦੇ ਨੇ। ਕਿ ਉਹ ਇਸ ਲੱਕੜ ਨਾਲ ਆਪਣਾ ਲੋਹਾ ਤਾਰਨ ਨੂੰ ਫਿਰਦੇ ਨੇ ਕਿ ਅਸੀਂ ਵੀ ਨਾਲ ਤਰ ਜਾਈਏ?
ਅਸੀਂ ਕਿਸੇ ਨੂੰ, ਅਕਾਲ ਤਖਤ ਸਾਹਿਬ ਨੇ ਆਦੇਸ਼ ਦਿੱਤੇ ਨੇ ਨਾ ਜੀ, ਅਸੀਂ ਨਾ ਤਾਂ ਕਿਸੇ ਨੂੰ ਪ੍ਰਵਾਨਤਾ ਦੇ ਰਹੇ ਹਾਂ, ਨਾ ਕਿਸੇ ਨੂੰ ਉਹ ਦੇ ਰਹੇ ਹਾਂ ਸਰਟੀਫਿਕੇਟ ਯੈਸ ਦਾ ਨਾ ਨੋ ਦਾ। ਸਾਡਾ ਮਕਸਦ ਕੀ ਹੈ? ਅਸੀਂ ਤਾਂ ਭਰਤੀ ਕਰਨੀ ਹੈ ਜੀ। ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰ ਰਹੇ ਹਾਂ। ਭਰਤੀ ਕਰਕੇ ਅਸੀਂ ਕੌਮ ਨੂੰ ਜੇ ਪੰਥ ਪ੍ਰਵਾਨਿਤ ਲੀਡਰਸ਼ਿਪ ਦੇ ਸਕੀਏ, ਅਸੀਂ ਸਮਝਾਂਗੇ ਅਸੀਂ ਆਪਦੇ ਫਰਜ਼ ਦੀ ਪੂਰਤੀ ਕੀਤੀ ਹੈ। ਤੇ ਸਾਡਾ ਕੋਈ ਮਨੋਰਥ ਨਹੀਂ ਹੈ, ਉਹਨਾਂ ਦੇ ਮਨੋਰਥ ਨੇ। ਕੋਈ ਵੀ ਵਿਅਕਤੀ ਜਿਹਦੇ ਸੰਦਰਭ 'ਚ ਵੀ ਹੁਕਮਨਾਮਾ ਸਾਹਿਬ ਜਾਰੀ ਨੇ, ਚਾਹੇ ਕੋਈ ਸਾਡੇ ਚੋਂ ਵੀ ਕਿਉਂ ਨਾ ਹੋਵੇ, ਮੈਂ ਸਮਝਦਾ ਹਾਂ ਸਾਰਿਆਂ ਨੂੰ ਹੁਕਮਨਾਮਾ ਸਾਹਿਬ ਤੇ ਪਹਿਰਾ ਦੇਣਾ ਚਾਹੀਦਾ।
ਝੁੰਦਾ ਸਾਹਿਬ, ਜਿੱਦਾਂ ਦੀ ਆਸ ਤੁਸੀਂ ਕਰ ਰਹੇ ਹੋ ਲਗਾਤਾਰ ਕਿ ਉਧਰਲੇ ਧੜੇ ਵੱਲੋਂ ਮਿਲੇ, ਉਦਾਂ ਦੀ ਕੁਝ ਦਿਖਾਈ ਨਹੀਂ ਦੇ ਰਿਹਾ, ਕੋਈ ਵੀ ਹੁੰਗਾਰਾ ਮਿਲ ਨਹੀਂ ਰਿਹਾ। ਅਜਿਹੇ ਦੇ ਵਿੱਚ ਕੀ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦਫ਼ਤਰ ਲਈ ਜਾਂ ਫਿਰ ਚੋਣ ਨਿਸ਼ਾਨ ਦੇ ਲਈ ਕੋਰਟ ਦਾ ਸਹਾਰਾ ਲਓ, ਜਾ ਸਕਦੇ ਹੋ ਤੁਸੀਂ?
ਦੇਖੋ ਬੀਬਾ ਜੀ, ਅਸੀਂ ਤਾਂ ਸਾਰਾ ਕੰਮ ਹੈ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੰਦਰਭ 'ਚ ਕਰਨਾ ਹੈ। ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਭਾਵਨਾ ਹੈ, ਉਹਦੇ ਲਈ ਅਸੀਂ ਕੰਮ ਕਰ ਰਹੇ ਹਾਂ। ਉਹਦੇ ਲਈ ਸਾਨੂੰ ਕਾਨੂੰਨੀ ਪ੍ਰਕਿਰਿਆ 'ਚ ਜਾਣਾ ਪਵੇ, ਸੰਗਤ ਦੇ ਸਹਿਯੋਗ ਦੀ ਲੋੜ ਪਵੇ, ਲੀਡਰਸ਼ਿਪ ਦੇ ਸਹਿਯੋਗ ਦੀ ਲੋੜ ਪਵੇ, ਸਾਰੇ ਪੰਥ ਨੂੰ ਇਕੱਠਾ ਕਰਨਾ, ਕੋਈ ਇਦੋਂ ਬਿਨਾਂ ਹੋਰ ਵੀ ਧਿਰਾਂ ਨੇ ਪੰਥ ਦੀਆਂ, ਉਹਨਾਂ ਨਾਲ ਵੀ ਅਸੀਂ ਸੰਪਰਕ ਕਰ ਰਹੇ ਹਾਂ। ਇਆਲੀ ਸਾਹਿਬ ਨੇ ਵੀ ਕੀਤੇ ਨੇ, ਬੀਬਾ ਜੀ ਨੇ ਵੀ ਕੀਤਾ, ਵਡਾਲਾ ਸਾਹਿਬ ਨੇ, ਸਾਰਿਆਂ ਨੇ ਕੀਤੇ ਨੇ ਅਸੀਂ। ਸੋ ਇਸ ਕਰਕੇ ਕੋਈ ਇਹ ਨਹੀਂ ਹੈ ਕਿ ਪੰਥ ਕੱਲਾ ਆਹੀ ਜਿਹੜੀ ਧਿਰ ਹੈ ਇਹੀ ਪੰਥ ਨਹੀਂ ਹੈ, ਪੰਥ ਹੋਰ ਬਹੁਤ ਵੱਡਾ ਹੈ। ਉਹ ਸਾਰੇ ਹੀ ਪੰਥਕ ਧਿਰਾਂ ਨੂੰ ਇਕੱਠੀਆਂ ਕਰਕੇ ਇੱਕ ਪੰਥਕ ਸ਼ਕਤੀ ਦਾ ਪਲੇਟਫਾਰਮ ਬਣਾਉਣਾ, ਜਿਹਦੇ ਲਈ ਕੌਮ ਦੀਆਂ ਜਿਹੜੀਆਂ ਲਟਕਦੇ ਮਸਲੇ ਨੇ, ਮੁਸ਼ਕਲਾਂ ਨੇ, ਉਹਨਾਂ ਦਾ ਅਸੀਂ ਹੱਲ ਕਰ ਸਕੀਏ। ਇਹ ਭਾਵਨਾ ਹੈ ਸਾਡੀ। ਸੋ ਇਹਦੇ ਲਈ ਔਰ ਮੁੱਖ ਰੂਪ ਚ ਤਾਂ ਜੇ ਇਆਲੀ ਸਾਹਿਬ ਨੇ ਸਾਰਾ ਦੱਸਤਾ, ਸਾਡਾ ਆਨਲਾਈਨ ਭਰਤੀ ਦਾ ਸੀ, ਜਿਹਨਾਂ ਵਿਦੇਸ਼ਾਂ ਤੋਂ ਮੰਗ ਆ ਰਹੀ ਸੀ, ਉਹ ਮੰਗ ਦੀ ਜਿਹੜੀ ਪੂਰਤੀ ਲਈ ਇਹ ਪ੍ਰੋਗਰਾਮ ਕਰਿਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
ਸਵਾਲ ਸੀ ਕਿ ਜਿਹੜਾ ਤੁਸੀਂ ਭਰਤੀ ਕੀਤੀ ਉਹ ਸੌਂਪੋਗੇ ਅਕਾਲ ਤਖਤ ਸਾਹਿਬ ਨੂੰ, ਕੀ ਕਰੋਗੇ ਉਹਦਾ ਉਸ ਤੋਂ ਬਾਅਦ?
ਅਸੀਂ ਤਾਂ ਜੀ ਉਹ ਭਰਤੀ ਕਰਕੇ ਕੌਮ ਨੂੰ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣ ਵਾਲੇ ਪਾਸੇ ਤੁਰਨਾ ਹੈ। ਉਹ ਕਿਸ ਰੂਪ 'ਚ ਦਿੱਤੀ ਜਾ ਸਕਦੀ ਹੈ? ਕੋਈ ਕਾਨੂੰਨੀ ਪ੍ਰਕਿਰਿਆ ਦੀ ਲੋੜ ਹੈ ਕਿ ਸੰਗਤ ਦੀ ਪ੍ਰਵਾਨਤਾ ਦੀ ਲੋੜ ਹੈ, ਜਾਂ ਵੈਸੇ ਹੀ ਕੌਮ ਇਕੱਠੀ ਹੋ ਕੇ ਸਾਰਾ ਉਹਦਾ ਫੈਸਲਾ ਕਰ ਦੇਣੀ? ਬੜੇ ਮੌਕੇ ਆਏ ਨੇ ਅਕਾਲੀ ਪੋਲਿਟਿਕਸ ਇਸ ਕਿਸਮ ਦੇ, ਜਦੋਂ ਕਾਨੂੰਨੀ ਤੌਰ ਤੇ ਹੱਕ ਕਿਸੇ ਹੋਰ ਕੋਲੇ ਹੁੰਦੇ ਸੀ ਤੇ ਕੌਮ ਕਿਸੇ ਹੋਰ ਨਾਲ ਖੜੀ ਹੁੰਦੀ ਸੀ। ਸੋ ਇਸ ਕਰਕੇ ਜਦੋਂ ਕੌਮ ਸਮੁੱਚੀ ਫੈਸਲਾ, ਪੰਜਾਬੀ ਫੈਸਲਾ ਕਰ ਲੈਣਗੇ, ਤਾਂ ਉਹ ਸਾਰੀਆਂ ਦਿੱਕਤਾਂ ਨੇ ਜਿਹੜੀਆਂ ਆਪੇ ਦੂਰ ਹੋ ਜਾਣਗੀਆਂ।
ਇਆਲੀ ਸਾਹਿਬ, 2024 ਦੇ ਇਲੈਕਸ਼ਨ ਦੇ ਵਿੱਚ ਪੰਥ ਨੇ ਦੋ ਚਿਹਰਿਆਂ ਨੂੰ ਜਿਹੜਾ ਚੁਣਿਆ, ਐਮਪੀ ਬਣਾਇਆ, Amritpal Singh ਤੇ ਸਰਬਜੀਤ ਸਿੰਘ, ਤੇ ਦੂਜੇ ਪਾਸੇ ਸਿਮਰਨਜੀਤ ਸਿੰਘ ਮੰਡ ਇਸ ਤੋਂ ਪਹਿਲਾਂ ਐਮਪੀ ਰਹੇ ਨੇ, ਕਿ ਉਹਨਾਂ ਦੀ ਪਾਰਟੀ ਦੇ ਨਾਲ ਵੀ ਕੋਈ ਤਾਲਮੇਲ ਹੋ ਰਿਹਾ, ਉਹਨਾਂ ਨੂੰ ਵੀ ਇਕੱਠਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ?
ਸਾਰਿਆਂ ਨਾਲ ਕਰਾਂਗੇ।
ਦੇਖੋ, ਅਸੀਂ ਤਾਂ ਸਾਰਿਆਂ ਨਾਲ ਹੀ ਸੰਪਰਕ ਕਰ ਰਹੇ ਹਾਂ ਨਾ, ਜਿੰਨੀਆਂ ਵੀ ਪੰਥਕ ਧਿਰਾਂ ਨੇ, ਜਿਹੜੇ ਪੰਥ ਦਰਦੀ ਨੇ ਤੇ ਪੰਜਾਬ ਦੇ ਨਾਲ ਖੜਨਾ ਚਾਹੁੰਦੇ ਆ, ਪੰਜਾਬ ਲਈ ਲੜਨਾ ਚਾਹੁੰਦੇ ਆ, ਜਿਹੜੇ ਪੰਜਾਬ ਦੀ ਜਿਹੜੀਆਂ ਮੰਗਾਂ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਹੱਲ ਨਹੀਂ ਹੋਈਆਂ, ਉਹਦੇ ਲਈ ਜਿਹੜਾ ਵੀ ਲੜਨਾ ਚਾਹੁੰਦਾ। ਤੇ ਦੇਖੋ, ਸਾਡੀ ਤਾਂ ਜਿਹੜੀ ਡਿਊਟੀ ਆ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਦੀ ਲਾਈ ਆ, ਤੇ ਅਸੀਂ ਨਾਲ ਕੋਸ਼ਿਸ਼ ਕਰ ਰਹੇ ਆ ਵੀ ਸਾਰੇ ਪੰਥ ਨੂੰ ਅਸੀਂ ਇਕੱਠਾ ਕਰ ਸਕੀਏ। ਉਹਦੇ ਵਿੱਚ ਇਹ ਨਹੀਂ ਵੀ ਸਾਨੂੰ ਕੁਝ ਚਾਹੀਦਾ ਉਹਦੇ ਵਿੱਚੋਂ, ਸਾਡੀ ਤਾਂ ਇੱਕ ਸੇਵਾ ਲੱਗੀ ਆ, ਅਸੀਂ ਉਹ ਸੇਵਾ ਨਿਭਾ ਰਹੇ ਆ ਵੀ ਜੇ ਅਸੀਂ ਇਹ ਸੇਵਾ ਦੇ ਨਾਲ ਨਾਲ ਅਸੀਂ ਪੰਥ ਨੂੰ ਇਕੱਠਾ ਕਰ ਸਕੀਏ ਤਾਂ ਮੈਂ ਸਮਝਦਾ ਕਿ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੋਊਗੀ। ਸੋ ਪੂਰੀ ਨਿਸ਼ਕਾਮ ਆ ਜਿਹੜੀ ਇਹ ਪੰਜ ਮੈਂਬਰੀ ਟੀਮ ਕੰਮ ਕਰ ਰਹੀ ਆ ਤੇ ਲੋਕਾਂ ਦਾ ਵੱਡਾ ਸਹਿਯੋਗ ਮਿਲ ਰਿਹਾ ਤੇ ਹਰੇਕ ਦੇ ਨਾਲ ਅਸੀਂ ਰਾਬਤਾ ਸਾਡਾ ਅਸੀਂ ਕਾਇਮ ਕਰ ਰਹੇ ਹਾਂ। ਤੇ ਇਹ ਨਹੀਂ ਵੀ ਸਾਡਾ ਵੀ ਕਿਸੇ ਵੀ ਕੋਈ ਵੀ ਧਿਰ ਚਾਹੇ ਕੋਈ ਵੀ ਧੜਾ ਜਿਹੜਾ ਜਿਹੜਾ ਆਪ ਨੂੰ ਪੰਥਕ ਕਹਿੰਦਾ ਵਾ, ਸੋ ਉਹਦੇ ਲਈ ਅਸੀਂ ਤਾਂ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਨੂੰ ਇਕੱਠੇ ਕਰੀਏ।